ਵੇਖਣਾ ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ।
ਤੀਆਂ ਆ ਗਈਆਂ ਤੀਆਂ ਦੇ ਦਿਨ ਨੇੜੇ, ਚੋਰ ਵੀਰ ਨੂੰ ਤੀਆਂ ਆ ਗਈਆਂ ਤੀਆਂ ਦੇ ਦਿਨ ਨੇੜੇ, ਭੇਜੀਂ ਮਾਏ ਛੋਟੇ ਵੀਰ ਨੂੰ।
ਕੀ ਨਾਮ ਹੈ ਮੈਡਮ ਆਪਣਾ?
ਮੇਰਾ ਨਾਮ ਡਾਕਟਰ ਰੂਹੀ ਜੋਸ਼ੀ ਕੌਸ਼ਲ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੋ ਅਲੋਪ ਹੋ ਰਿਹਾ ਸੀ ਤੀਆਂ ਦਾ ਤਿਉਹਾਰ, ਉਸ ਨੂੰ ਮਨਾ ਰਹੇ ਹੋ ਅੱਜ ਤੁਸੀਂ?
ਤੀਆਂ ਦਾ ਤਿਉਹਾਰ, ਧੀਆਂ ਦਾ ਤਿਉਹਾਰ ਐਕਚੁਅਲੀ ਉਹ ਜ਼ਿਆਦਾ ਮੰਨਿਆ ਜਾਂਦਾ, ਕਿਉਂਕਿ ਧੀਆਂ ਤੀਆਂ ਦੇ ਉਹਦੇ ਤਿਉਹਾਰ ਤੇ ਸਾਉਣ ਦੇ ਮਹੀਨੇ ਆਪਣੇ ਪੇਕੇ ਆਉਂਦੀਆਂ ਹੁੰਦੀਆਂ ਸੀ ਔਰ ਪੇਕੇ ਆ ਕੇ ਆਪਣੇ ਪਰਿਵਾਰ ਵਿੱਚ ਜੋ ਉਹਨਾਂ ਨੇ ਆਪਣੇ ਸਹੁਰੇ ਘਰੇ ਜੋ ਵਿਹਾਰ ਸਹਿਆ ਜਾਂ ਕੀਤਾ, ਤਾਂ ਸੱਸਾਂ, ਨਣਦਾਂ, ਜੇਠ ਜਠਾਣੀਆਂ ਦੀਆਂ ਟਿੱਪਣੀਆਂ ਬੋਲੀਆਂ ਰਾਹੀਂ, ਬੋਲੀਆਂ ਪਾ ਕੇ ਤ੍ਰਿੰਜਣਾਂ ਵਿੱਚ ਇਕੱਠੀਆਂ ਹੁੰਦੀਆਂ ਸੀ ਔਰ ਆਪਣੀਆਂ ਸਹੇਲੀਆਂ ਸਾਥਣਾਂ ਦੇ ਨਾਲ ਆਪਣੇ ਦਿਲ ਦੇ ਗੁਬਾਰ ਕੱਢਦੀਆਂ ਸੀ ਔਰ ਬੋਲੀਆਂ ਦੇ ਰਾਹੀਂ, ਤੇ ਫਿਰ ਉਹ ਫੁਲਕਾਰੀਆਂ ਵੀ ਕੱਢਦੀਆਂ ਸੀ, ਚਰਖੇ ਕੱਤਦੀਆਂ ਸੀ ਔਰ ਇਹ ਸਾਰਾ ਕੁਝ ਹੁੰਦਾ ਸੀ। ਪਰ ਅੱਜ ਦਾ ਜੋ ਸਮਾਂ ਹੈ, ਅੱਜ ਮਨੁੱਖ ਬਹੁਤ ਜ਼ਿਆਦਾ ਬਿਜ਼ੀ ਹੋ ਗਿਆ ਹੈ, ਉਹਦੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਮਹੀਨਾ ਮਹੀਨਾ, ਔਰਤਾਂ ਕੋਲ ਵੀ ਸਮਾਂ ਨਹੀਂ ਹੈ ਕਿ ਮਹੀਨਾ ਮਹੀਨਾ ਆਪਣੇ ਪੇਕੇ ਜਾ ਸਕਣ। ਸੋ ਅਸੀਂ ਇੱਕ ਉਪਰਾਲਾ ਕੀਤਾ ਹੈ ਕਿ ਇੱਥੇ ਕਲਚਰ ਦੇ ਨਾਲ ਜੋੜਿਆ ਜਾ ਸਕੇ, ਔਰਤਾਂ ਨੂੰ ਇਕੱਠਿਆਂ ਕੀਤਾ ਜਾ ਸਕੇ। ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਜੋ ਵੀ ਹੁਣ ਪੇਕੇ ਨਹੀਂ ਜਾ ਸਕਦੀਆਂ, ਉਹ ਇਸ ਤਰ੍ਹਾਂ ਦੇ ਪ੍ਰੋਗਰਾਮਸ ਵਿੱਚ ਇਕੱਠੀਆਂ ਹੋਣ ਤੇ ਇੱਥੇ ਆ ਕੇ ਜੋ ਸਾਡੇ ਕਲਚਰ ਵਿੱਚ ਪਹਿਲਾਂ ਹੁੰਦਾ ਸੀ, ਉਹ ਸਾਰੀਆਂ ਚੀਜ਼ਾਂ ਨੂੰ ਦੁਬਾਰਾ ਮਾਣ ਸਕਦੀਆਂ ਨੇ, ਸਮਝ ਸਕਦੀਆਂ ਨੇ ਤੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹਨਾਂ ਨੂੰ ਦੱਸ ਸਕਦੀਆਂ ਨੇ ਕਿ ਸਾਡਾ ਕਲਚਰ ਕਿੱਦਾਂ ਦਾ ਹੈ ਔਰ ਉਹਨੂੰ ਸਾਂਭਣਾ ਕਿੰਨਾ ਜ਼ਰੂਰੀ ਹੈ।
ਕੀ ਨਾਮ ਹੈ ਜੀ ਆਪਣਾ?
ਮੈਂ ਡਾਕਟਰ ਪਰਵਿੰਦਰ
Tv ਨਿਊਜ਼ ਵਾਸਤੇ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੁਹਾਡੇ ਵੱਲੋਂ?
ਹਾਂਜੀ, ਦੇਖੋ, ਜਿੱਦਾਂ ਤੀਆਂ ਦਾ ਤਿਉਹਾਰ ਹੈ, ਸਪੈਸ਼ਲੀ ਧੀਆਂ ਵਾਸਤੇ ਬਣਿਆ ਹੋਇਆ, ਤੇ ਬਹੁਤ ਹੀ ਜ਼ਿਆਦਾ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਇੰਨੀਆਂ ਔਰਤਾਂ ਨੇ ਇੱਥੇ ਪਾਰਟੀਸਪੇਟ ਕੀਤਾ ਅੱਜ। ਵੱਖਰੇ ਵੱਖਰੇ ਸ਼ਹਿਰਾਂ ਤੋਂ, ਸਿਰਫ ਸੰਗਰੂਰ ਤੋਂ ਨਹੀਂ ਹੈ, ਹੋਰ ਵੀ ਸ਼ਹਿਰਾਂ ਤੋਂ ਇੱਥੇ ਜਿਹੜੀਆਂ ਲੇਡੀਜ਼ ਹਨ ਉਹ ਆਈਆਂ ਹੋਈਆਂ ਹਨ। ਤੇ ਅੱਜ ਜਿਹੜੇ ਬੱਚੇ ਸਨ, ਉਹਨਾਂ ਨੇ ਦੇਖਿਆ ਚਰਖਾ, ਮਧਾਣੀ, ਛੱਜ, ਜਿਹੜੀਆਂ ਚੀਜ਼ਾਂ ਅਲੋਪ ਹੋ ਚੁੱਕੀਆਂ ਹਨ, ਬੱਚਿਆਂ ਨੇ ਉੱਥੇ ਆਪਣੀਆਂ ਮਾਵਾਂ ਨੂੰ ਉਹਨਾਂ ਬਾਰੇ ਪੁੱਛਿਆ ਤੇ ਇਹਦੇ ਨਾਲ ਬੱਚਿਆਂ ਨੂੰ ਨੌਲੇਜ ਵੀ ਮਿਲੀ ਹੈ। ਐਟ the same time ਜਿਹੜੇ ਸਾਡੀਆਂ ਧੀਆਂ ਸੀਗੀਆਂ, ਜੋ ਉਹਨਾਂ ਨੇ ਪੁਰਾਣੀਆਂ ਬੋਲੀਆਂ, ਜੋ ਬਜ਼ੁਰਗਾਂ ਨੇ ਸਾਨੂੰ ਜੁਆਇਨ ਕੀਤਾ, ਉਹਨਾਂ ਨੇ ਵੀ ਪੁਰਾਣੀਆਂ ਸਿੱਠਣੀਆਂ ਬੋਲੀਆਂ ਪਾ ਕੇ ਸਾਨੂੰ ਜੋ ਹੈ ਸਾਡੇ ਸੱਭਿਆਚਾਰ ਤੋਂ ਜਾਣੂ ਕਰਵਾਇਆ। ਤੇ ਇਸ ਦੇ ਨਾਲ ਹੀ ਇਹ ਵੀ ਸਬੱਬ ਮਿਲਿਆ ਕਿ ਬਣਿਆ ਕਿ ਸਾਰੇ ਇੱਕ ਦੂਜੇ ਨੂੰ ਮਿਲ ਸਕਣ ਤੇ ਇੱਕ ਦੂਜੇ ਨੂੰ ਜਾਣ ਸਕਣ ਔਰ ਆਪਣੇ ਵਿਰਸੇ ਨੂੰ ਵੀ ਪਹਿਚਾਣ ਸਕਣ।
ਤੁਹਾਡੀ ਸੰਸਥਾ ਹੋਰ ਕੀ ਕੀ ਐਕਟੀਵਿਟੀ ਕਰ ਰਹੀ ਹੈ?
ਸਰ, ਅਸੀਂ ਅੱਜ ਇਹ ਜੋ ਹਰਿਆਲੀ ਤੀਜ ਨੂੰ ਪ੍ਰਮੁੱਖ ਰੱਖਦੇ ਹੋਏ ਅਸੀਂ ਜੋ ਪਲਾਂਟਸ ਹਨ ਉਹ ਵੀ ਬੱਚਿਆਂ ਨੂੰ, ਜਿੰਨੀਆਂ ਵੀ ਧੀਆਂ ਜਾਂ ਬੱਚੇ ਆਏ ਹਨ, ਸਭ ਨੂੰ ਅਸੀਂ ਨੇ ਪਲਾਂਟ ਵੀ ਵੰਡੇ ਨੇ। ਤੇ ਅਸੀਂ ਲਾਸਟ ਈਅਰ ਵੀ ਜੋ ਤ੍ਰਿੰਜਨ 1 ਸੀ, ਉਸ ਟਾਈਮ ਤੇ ਵੀ ਬੱਚਿਆਂ ਨੂੰ ਜੋ ਪਲਾਂਟਸ ਵੰਡੇ ਗਏ ਸਨ। ਤੇ ਇੱਦਾਂ ਨਹੀਂ ਕਿ ਸਿਰਫ ਆਪਾਂ ਨੇ ਬੱਚਿਆਂ ਨੂੰ ਜੋ ਪੌਦੇ ਦੇ ਕੇ ਰਿਸਪੌਂਸਿਬਿਲਟੀ ਖਤਮ ਹੋ ਗਈ। ਇਸ ਵਾਰ ਅਸੀਂ ਉਹਨਾਂ ਤੋਂ ਪੁੱਛਿਆ ਤੇ ਉਹਨਾਂ ਨੇ ਸਾਨੂੰ ਕਈ ਬੱਚੇ ਪਿਕਚਰਸ ਵੀ ਲੈ ਕੇ ਆਏ ਕਿ ਜੋ ਪਿਛਲੀ ਵਾਰ ਉਹਨਾਂ ਨੂੰ ਪੌਦੇ ਦਿੱਤੇ ਗਏ ਸੀ, ਉਹਨਾਂ ਦੀ ਪੂਰੀ ਸੰਭਾਲ ਕਰ ਰਹੇ ਹਨ, ਸਾਂਭ ਸੰਭਾਲ ਕਰ ਰਹੇ ਹਨ ਤੇ ਉਹ ਪੌਦੇ ਬਹੁਤ ਵੱਡੇ ਵੀ ਹੋ ਚੁੱਕੇ ਹਨ। ਤੇ ਬੱਚਿਆਂ ਨੇ ਸਾਨੂੰ ਪਿਕਚਰਸ ਵੀ ਸ਼ੇਅਰ ਕੀਤੀਆਂ ਤੇ ਉਹ ਬਹੁਤ ਖੁਸ਼ ਸੀ। ਤੇ ਅਸੀਂ ਉਹਨਾਂ ਨੂੰ ਮੋਟੀਵੇਟ ਕੀਤਾ ਕਿ ਹੁਣ ਇਸ ਵਾਰ ਫਿਰ ਤੁਸੀਂ ਜਿਹੜੇ ਤੁਹਾਨੂੰ ਨਵੇਂ ਅਸੀਂ ਪਲਾਂਟ ਦਿੱਤੇ ਹਨ, ਤੁਸੀਂ ਇਹਨਾਂ ਦੀ ਟੇਕ ਕੇਅਰ ਕਰਨੀ ਹੈ। ਸੋ ਇਨ ਦਿਸ ਵੇ ਇੱਕ ਤਰ੍ਹਾਂ ਨਾਲ ਐਨਵਾਇਰਮੈਂਟ ਨੂੰ ਵੀ ਕੰਜ਼ਰਵ ਕਰਨ ਦਾ ਇੱਕ ਆਪਣਾ ਜੋ ਸੀ ਪਰਪਸ ਸੀ ਸਾਡਾ।